ਹੈਲੋ ਫਰੈਂਡਸ, ਜੋ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਡਾਕਟਰ ਸਾਹਿਬ, ਜੋ ਰਾਜਾ ਵੜਿੰਗ ਨੇ ਬੂਟਾ ਸਿੰਘ ਜੀ ਬਾਰੇ ਬਿਆਨ ਦਿੱਤਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਦੱਸੋ ਪਲੀਜ਼।
ਰਿੰਕੂ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। 3-4 ਦਿਨ ਦਾ ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਔਰ ਅਸੀਂ ਉਹਦੇ ਕਲਿੱਪ ਵੀ ਦੇਖ ਰਹੇ ਹਾਂ। ਜਿਹੜੀ ਰਾਜਾ ਵੜਿੰਗ ਨੇ, ਰਾਜਾ ਵੜਿੰਗ ਵੀ ਅੱਜ ਕੱਲ੍ਹ ਐਮਪੀ ਨੇ ਕਾਂਗਰਸ ਦੇ ਔਰ ਪੰਜਾਬ ਦੇ ਪ੍ਰਧਾਨ ਨੇ, ਬਹੁਤ ਹੀ ਸਤਿਕਾਰਯੋਗ ਅਹੁਦੇ ਦੇ ਉੱਤੇ ਨੇ, ਪਰ ਉਹਨਾਂ ਨੇ ਜੋ ਲੈਂਗੁਏਜ ਵਰਤੀ ਹੈ ਸਵਰਗੀ ਸਰਦਾਰ ਬੂਟਾ ਸਿੰਘ ਜੀ ਬਾਰੇ, ਤੇ ਮੈਂ ਤਾਂ ਉਹਨਾਂ ਨੂੰ ਕਹੂੰਗਾ ਸਵਰਗੀ ਸਰਦਾਰ ਬੂਟਾ ਸਿੰਘ ਜੀ, ਜੋ ਕਿ ਸਾਡੇ ਰੋਪੜ ਤੋਂ ਵੀ ਐਮਪੀ ਰਹੇ ਨੇ, ਜਲੋਰ ਤੋਂ ਵੀ ਐਮਪੀ ਰਹੇ ਨੇ ਔਰ ਹੋਮ ਮਿਨਿਸਟਰ ਵੀ ਰਹੇ ਨੇ, ਅੱਠ ਵਾਰ ਦੇ ਐਮਪੀ ਨੇ, ਐਡਾ ਬੜਾ ਰੁਤਬਾ, ਐਮਏ, ਬੀਏ, ਪੀਐਚਡੀ, ਉਹਨਾਂ ਨੂੰ ਜੋ ਲੈਂਗੁਏਜ ਵਰਤੀ ਗਈ ਹੈ ਉਹ ਬਹੁਤ ਹੀ ਨਿੰਦਨੀय, ਅਨਪਾਰਲੀਮੈਂਟਰੀ ਲੈਂਗੁਏਜ ਜੋ ਰਾਜਾ ਵੜਿੰਗ ਨੇ ਵਰਤੀ ਹੈ, ਅਨਪਾਰਲੀਮੈਂਟਰੀ ਲੈਂਗੁਏਜ, ਇਹ ਉਹਦੇ ਮੂੰਹ ਤੋਂ ਸ਼ੋਭਾ ਹੀ ਨਹੀਂ ਦਿੰਦੀ। ਸਿਰਫ ਇਹ ਜੋ ਉਹਨੇ ਮਤਲਬ ਇੰਨੀ ਘਟੀਆ ਲੈਂਗੁਏਜ ਯੂਜ਼ ਕੀਤੀ ਹੈ ਸਵਰਗੀ ਸਰਦਾਰ ਬੂਟਾ ਸਿੰਘ ਜੀ ਵਾਸਤੇ, ਮੈਨੂੰ ਤਾਂ ਉਸ ਦਿਨ ਦਾ ਹੀ ਬਹੁਤ ਜ਼ਿਆਦਾ ਗੁੱਸਾ ਹੈ ਰਾਜਾ ਵੜਿੰਗ ਤੇ। ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਦੇ ਯੋਗ ਨਹੀਂ ਹੈ। ਉਹਨੂੰ, ਰਾਹੁਲ ਗਾਂਧੀ ਜੀ ਨੂੰ ਤੁਰੰਤ ਪੰਜਾਬ ਦੇ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਹੈ। ਉਹ ਇੱਕ ਕਾਂਗਰਸ ਦਾ ਇੱਕ ਮੈਂਬਰ ਰਹਿਣ ਦੇ ਵੀ ਕਾਬਿਲ ਨਹੀਂ ਹੈਗਾ। ਇੰਨੀ ਘਟੀਆ ਲੈਂਗੁਏਜ, ਐਡੇ ਬੜੇ ਬੰਦੇ ਨੂੰ, ਹੋਮ ਮਿਨਿਸਟਰ ਰਹਿ ਚੁੱਕੇ ਬੰਦੇ ਨੂੰ, ਇਹ ਨਾ ਉਹਨੇ ਸਵਰਗੀਆ ਕਿਹਾ, ਨਾ ਉਹਨੇ ਸਰਦਾਰ ਕਿਹਾ, ਨਾ ਸਰਦਾਰ ਬੂਟਾ ਸਿੰਘ ਜੀ ਕਿਹਾ। ਅਨਪਾਰਲੀਮੈਂਟਰੀ ਲੈਂਗੁਏਜ ਯੂਜ਼ ਕੀਤੀ ਹੈ। ਮੈਂ ਇਹਦੀ ਬਹੁਤ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਔਰ ਇਹ ਬੰਦਾ ਇੱਕ ਮਿੰਟ ਵੀ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਰਹਿਣ ਦੇ ਕਾਬਿਲ ਨਹੀਂ। ਇਸ ਨੂੰ ਤੁਰੰਤ ਆਪਣੇ ਆਪ ਅਸਤੀਫਾ ਦੇ ਦੇਵੇ, ਕਿਉਂਕਿ ਉਹਦੇ ਉੱਤੇ ਪਰਚਾ ਦਰਜ ਹੋ ਚੁੱਕਿਆ ਔਰ ਉਹਨੂੰ ਮਾਫੀ ਮੰਗਣ ਦੇ ਨਾਲ ਇਹ ਜੋ ਸਮਾਜ ਆ ਸਾਡਾ, ਦਲਿਤ ਸਮਾਜ ਹੈ, ਬੀਸੀ ਐਸਸੀ ਸਮਾਜ ਹੈ, ਇਹਨੂੰ ਮਾਫ ਨਹੀਂ ਕਰੂਗਾ। ਅਗਰ ਇਹ ਪੰਜਾਬ ਦਾ ਪ੍ਰਧਾਨ ਬਣਿਆ ਰਿਹਾ ਤਾਂ ਪੰਜਾਬ ਦੇ ਵਿੱਚ ਦਲਿਤ, ਬੈਕਵਰਡ, ਮਜ਼੍ਹਬੀ ਸਿੰਘ, ਰਵਿਦਾਸੀਆ ਸਿੰਘ, ਕੋਈ ਵੀ ਬੀਸੀ ਦੇ ਲੋਕ ਕਾਂਗਰਸ ਨੂੰ ਵੋਟ ਨਹੀਂ ਪਾਉਣਗੇ। ਇਹ ਕਾਂਗਰਸ ਦਾ ਬਹੁਤ ਬੜਾ ਨੁਕਸਾਨ ਕਰਕੇ ਜਾਊਗਾ। ਇਹ ਸ਼ਬਦਾਵਲੀ ਜੋ ਵਰਤੀ ਹੈ, ਇਹ ਕੋਈ ਮਾਮੂਲੀ ਸ਼ਬਦਾਵਲੀ ਨਹੀਂ ਹੈ। ਇਹ ਬਹੁਤ ਹੀ ਘਟੀਆ ਸ਼ਬਦਾਵਲੀ ਹੈ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਜਿਹੜੇ ਸ਼ਬਦਾਂ ਨਾਲ ਮੈਂ ਇਸ ਬੰਦੇ ਦਾ ਮਤਲਬ ਇਹਨੂੰ ਕੰਡੈਮ ਕਰ ਸਕਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਬੰਦਾ ਇਹੋ ਜਿਹੀ ਲੈਂਗੁਏਜ ਵਰਤਦਾ ਹੈ, ਕਹਿੰਦੇ ਹੁੰਦੇ ਨੇ ਜੋ दिमाग में होती है, वो ज़ुबान में आ जाती है। ਜੋ ਲੋਕ, ਮੈਂ ਸਾਰੇ ਕਮਿਊਨਿਟੀ ਨੂੰ ਤਾਂ ਨਹੀਂ ਭੈੜਾ ਕਹਿਣਾ ਚਾਹੁੰਦਾ, ਇਹਨਾਂ ਦੀ ਕਮਿਊਨਿਟੀ ਨੂੰ, ਕਿਉਂਕਿ ਹਰ ਬੰਦੇ ਦਾ ਆਪਣਾ ਆਪਣਾ ਦਿਮਾਗ ਹੁੰਦਾ, ਹਰ ਕਮਿਊਨਿਟੀ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਨੇ। ਪਰ ਇਸ ਬੰਦੇ ਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਗਲਤ ਫਹਿਮੀ ਸੀ, ਇਹਦੇ ਫਤੂਰ ਸੀਗਾ, ਔਰ ਇਸ ਫਤੂਰ ਨੂੰ, ਗਲਤ ਫਹਿਮੀ ਨੂੰ, ਜੋ ਇਹਨੇ ਅਨਪਾਰਲੀਮੈਂਟਰੀ ਲੈਂਗੁਏਜ ਯੂਜ਼ ਕਰੀ ਹੈ, ਇਹਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਇਕੱਲਾ ਮਾਫੀ ਨਾਲ ਇਹਦਾ ਖਹਿੜਾ ਨਹੀਂ ਛੁੱਟਣਾ, ਕਿਉਂਕਿ ਜੋ ਅੱਜ ਕਾਂਗਰਸ ਹੈ ਜਾਂ ਪੰਜਾਬ ਭਾਰਤ ਵਿੱਚ ਜੋ ਕਾਂਗਰਸ ਹੈ, ਇਹ ਸਾਡੇ SC BC ਲੋਕਾਂ ਦੇ ਸਿਰ 'ਤੇ ਖੜ੍ਹੀ ਸੀਗੀ, ਔਰ ਜਦ ਅਸੀਂ ਇਸ ਤੋਂ ਪਰੇ ਹੋ ਗਏ, ਅੱਜ ਕਾਂਗਰਸ ਦਾ ਹਾਲ ਦੇਖ ਲਓ ਕੀ ਹੈ। ਯੂਪੀ ਵਿੱਚ ਕੀ ਹਾਲ ਹੈ, ਬਿਹਾਰ 'ਚ ਕੀ ਹਾਲ ਹੈ। ਪੰਜਾਬ ਦੇ ਵਿੱਚ ਅਗਰ ਕਾਂਗਰਸ ਖੜ੍ਹੀ ਹੈ ਤਾਂ SC BC ਸਿਰ 'ਤੇ ਖੜ੍ਹੀ ਹੈ। ਇਸ ਬੰਦੇ ਨੂੰ ਮੈਂ ਰਾਹੁਲ ਜੀ ਨੂੰ ਬੇਨਤੀ ਕਰਦਾ ਕਿ ਤੁਰੰਤ ਇਹਨੂੰ ਬਰਖਾਸਤ ਕਰਕੇ ਇਹਨੂੰ ਸਲਾਖਾਂ ਦੇ ਵਿੱਚ ਭੇਜਣਾ ਚਾਹੀਦਾ ਹੈ। ਮੈਂ ਬਹੁਤੀ ਲੰਮੀ ਚੌੜੀ ਗੱਲ ਨਾ ਕਰਦਾ ਹੋਇਆ, ਮੈਂ ਇੰਨੇ ਤੁਹਾਡੀ ਗੱਲ ਦਾ ਜਵਾਬ ਦਿੰਦਾ। ਧੰਨਵਾਦ।
Thank you doctor Sahib.